कि कौन कहता है कि आसमान पर सुराख हो नहीं सकता? एक पत्थर को तबीयत से उछालो यारो, कोशिश तो करो यार, प्रयास तो करो, कोशिश तो करो। ਅਗਰ ਮੈਂ ਗਲਤ ਕਹਿ ਰਿਹਾ ਤੇ ਕੋਵਿਡ ਵਰਗੇ ਭਿਆਨਕ ਸਮੇਂ ਦੇ ਵਿੱਚ ਅਗਰ ਐਨਜੀਓ ਅੱਗੇ ਨਾ ਆਉਂਦੀਆਂ ਤੇ ਪ੍ਰਸ਼ਾਸਨ ਕਿੱਥੇ ਖੜਾ ਸੀ ਪੂਰੇ ਦੇਸ਼ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ? ਇਹ ਐਨਜੀਓ ਤਰੀਕੇ ਨਾਲ ਸ਼ੁਰੂ ਕੀਤੀ ਸੀ 1995 ਦੇ ਵਿੱਚ, ਤੇ ਬਹੁਤ ਲੋਕਾਂ ਨੇ ਮੈਨੂੰ ਟਿੱਚਰਾਂ ਕੀਤੀਆਂ, ਕਿਉਂਕਿ ਜਦੋਂ ਤੁਸੀਂ ਕੋਈ ਸਮਾਜ ਦਾ ਕੰਮ ਕਰਦੇ ਹੋ ਤਾਂ ਲੋਕ ਸਮਝਦੇ ਕਮਰਸ਼ੀਅਲ ਕੰਮ ਕਰ ਰਹੇ ਹੋ। ਦੇਖੋ ਜੀ, ਖੂਨ ਵੇਚ ਰਿਹਾ ਹੈ, ਕਿਉਂਕਿ ਮੈਂ ਆਪਣੇ ਜੀਵਨ 'ਚ 106 ਵਾਰ ਮੈਂ ਬਲੱਡ ਡੋਨੇਟ ਕਰ ਚੁੱਕਾ ਹਾਂ। I am the first Sikh. ਇਹ ਵਾਹਿਗੁਰੂ ਦੀ ਬਖਸ਼ਿਸ਼ ਹੈ ਸਰ। ਪਰ ਮੈਨੂੰ ਇਹ ਬੜੀਆਂ ਚੀਜ਼ਾਂ ਬਹੁਤ ਕੋਲ ਤੋਂ ਦੇਖੀਆਂ ਹੋਈਆਂ ਨੇ ਮੈਂ ਕਿ ਕਿਸ ਤਰ੍ਹਾਂ ਕੰਮ ਕਰਵਾਇਆ ਜਾਂਦਾ ਹੈ। ਪਰ ਮੈਂ ਕਦੀ ਕਿਸੇ ਅਵਾਰਡ ਵਾਸਤੇ ਕੰਮ ਨਹੀਂ ਕਰ ਰਿਹਾ। ਗਰੀਬੀ ਤੋਂ ਚੱਲ ਕੇ ਇੱਥੇ ਤੱਕ ਪਹੁੰਚਿਆ ਹਾਂ, ਇਸ ਕਰਕੇ ਮੈਂ ਬਹੁਤ ਲੰਬਾ ਰਸਤਾ ਇਹਦੇ ਵਿੱਚ ਹੀ ਕੱਢਿਆ। ਖੁਦ ਮੈਂ ਇੱਕ ਐਨਜੀਓ ਰਨ ਕਰਨਾ ਦਿੱਲੀ ਦੇ ਵਿੱਚ, ਜਿਹੜੀਆਂ ਲਾਸ਼ਾਂ ਨੂੰ ਕੋਈ ਹੱਥ ਨਹੀਂ ਲਗਾਉਂਦਾ। ਪਰਮਾਤਮਾ ਨੇ ਮੈਨੂੰ ਬਖਸ਼ਿਸ਼ ਕੀਤੀ ਔਰ 32 ਸਾਲ ਦੇ ਵਿੱਚ ਮੈਂ 70,000 ਤੋਂ ਜ਼ਿਆਦਾ ਡੈੱਡ ਬੋਡੀ ਉੱਥੇ ਕ੍ਰੀਮੇਟ ਕਰ ਚੁੱਕਾ ਦਿੱਲੀ ਵਰਗੇ ਸ਼ਹਿਰ ਵਿੱਚ। ਮੈਂ ਅਕਸਰ ਕਹਿੰਦਾ ਕਿ ਅਸੀਂ ਪ੍ਰਸ਼ਾਸਨ ਪੰਜਾਬ ਸਟੇਟ ਚੰਡੀਗੜ੍ਹ ਹਿਊਮਨ ਰਾਈਟ ਕਮਿਸ਼ਨ ਦੀ ਤਰਫੋਂ ਐਜ਼ ਏ ਮੈਂਬਰ ਮੈਂ ਪੂਰੇ ਪੰਜਾਬ ਦੇ ਹਰ ਡਿਸਟ੍ਰਿਕਟ ਵਿੱਚ ਜਾ ਕੇ ਸਾਂਝੀਵਾਲਤਾ ਦੀ ਗੱਲ ਨੂੰ ਨਿਭਾਉਂਦੇ ਹੋਏ ਸਾਰੀਆਂ ਐਨਜੀਓ, ਉੱਥੋਂ ਦੇ ਸਰਪੰਚ, ਸੋਸ਼ਲ ਵਰਕਰ, ਉਹਨਾਂ ਨਾਲ ਬੈਠ ਕੇ ਤੇ ਨਾਲ ਸਾਰੇ ਆਫੀਸਰਾਂ ਨੂੰ ਮਿਲਾਨਾ ਵਾਂ। ਬਹੁਤ ਚੀਜ਼ਾਂ ਨਿਕਲ ਕੇ ਆ ਰਹੀਆਂ ਨੇ, ਜਿਹੜੇ ਹੱਕ ਨੇ ਉਹਨਾਂ ਦੇ, ਜਿਹੜੇ ਉਹਨਾਂ ਨੂੰ ਮਿਲਣੇ ਚਾਹੀਦੇ ਨੇ। ਅਗਰ ਉਹਨਾਂ 'ਚ ਕਿਤੇ ਅੜਚਨ ਆ ਰਹੀ ਹੈ ਜਾਂ ਸਾਡੇ ਕੋਈ ਅਧਿਕਾਰੀ ਉਹਦੇ ਤੇ ਧਿਆਨ ਨਹੀਂ ਦੇ ਪਾ ਰਹੇ ਨੇ, ਹੋ ਸਕਦਾ ਇੱਕ ਅੱਛੀ ਚੀਜ਼ ਕੋਈ ਨਿਕਲ ਕੇ ਆਏ ਬੜੇ ਫਰੂਟਫੁਲ ਤਰੀਕੇ ਨਾਲ। ਤੇ ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਪਠਾਨਕੋਟ ਵਿੱਚ ਜਿੰਨੀਆਂ ਵੀ NGO ਕੰਮ ਕਰ ਰਹੀਆਂ ਨੇ, ਉਹਨਾਂ ਨੂੰ ਕੋਈ ਬਹੁਤ ਜ਼ਿਆਦਾ ਗਿਲਾ ਸ਼ਿਕਵਾ ਨਹੀਂ ਹੈ, ਕਿਉਂਕਿ ਜਿੰਨੇ ਵੀ ਅਫਸਰਾਨ ਨੇ ਆਪਣੀ ਡਿਊਟੀ ਨੂੰ ਸਹੀ ਤਰੀਕੇ ਨਾਲ ਨਿਭਾ ਰਹੇ ਨੇ। ਸਾਡੇ ਨਾਲ ਇੱਥੋਂ ਪੁਲਿਸ ਦੇ SSP ਸਾਹਿਬ ਤੇ ADC ਸਾਹਿਬ, ਆਲ ਸਿਵਲ ਸਰਜਨ ਵਗੈਰਾ ਸਭ ਇੱਥੇ ਆਏ ਨੇ। ਮੈਨੂੰ ਲੱਗਦਾ ਹੈ ਕਿ ਲੋਕਾਂ ਦੀ ਜਿਹੜੀਆਂ ਕੁਝ ਕਮੀਆਂ ਸੀਗੀਆਂ ਡਿਪਾਰਟਮੈਂਟ ਦੀਆਂ, ਉਹਨਾਂ ਲਿਖਾਈਆਂ ਨੇ। ਜਿਵੇਂ ਅਸੀਂ ਚਾਹੁੰਦੇ ਹਾਂ ਕਿ ਇੱਥੇ ਐਂਬੂਲੈਂਸ ਹੋਰ ਹੋਣ, ਇੱਥੇ ਵੈਂਟੀਲੇਟਰ ਵੀ ਹੋਣ। ਇੱਥੇ ਇੱਕ ਸੰਸਥਾ ਨੇ ਕਿਹਾ ਹੈ ਕਿ ਉਹ ਅੱਗੇ ਆ ਕੇ ਕੰਮ ਕਰਨ ਨੂੰ ਤਿਆਰ ਹੈ। ਤੇ ਸਾਡਾ ਡਿਪਾਰਟਮੈਂਟ, ਪ੍ਰਸ਼ਾਸਨ ਕਿਉਂ ਨਹੀਂ ਕਰਾ ਸਕਦਾ ਉਹਦੇ ਕੋਲੋਂ? ਤੇ ਅਸੀਂ ਚਾਹਾਂਗੇ ਕਿ ਜਿੰਨੇ ਸਿਵਲ ਹਸਪੀਟਲ ਨੇ, ਉਹਨਾਂ 'ਚ ਸੁਵਿਧਾਵਾਂ ਵਧਣ, ਖਾਸ ਕਰਕੇ ਪ੍ਰਾਈਵੇਟ ਹਸਪਤਾਲਾਂ ਦੀ ਦੁਕਾਨਦਾਰੀ ਬੰਦ ਹੋਵੇ, ਹਰ ਹਸਪੀਟਲ 'ਚ ਐਂਬੂਲੈਂਸ ਕੰਪਲਸਰੀ ਹੋਵੇ, ਮੋਰਚਰੀ ਕੰਪਲਸਰੀ ਹੋਵੇ। ਤੇ ਅਸੀਂ ਲੋਕਾਂ ਨੂੰ ਇੱਥੇ ਉਹ ਵੀ ਦੱਸਿਆ ਕਿ ਅਸੀਂ ਜਿਹੜੀਆਂ ਤਿੰਨ ਐਡਵਾਈਜ਼ਰੀ ਜਾਰੀ ਕੀਤੀਆਂ ਨੇ ਕਿ ਕੋਈ ਕਿਸੇ ਦੀ ਡੈੱਡ ਬੋਡੀ ਨਹੀਂ ਰੋਕ ਸਕਦਾ, ਪੇਸ਼ੈਂਟ ਨਹੀਂ ਰੋਕ ਸਕਦਾ, ਸੰਸਕਾਰ ਫ੍ਰੀ ਹੋਏਗਾ, ਐਂਬੂਲੈਂਸ ਨੂੰ ਪਾਇਲਟ ਮਿਲੇਗਾ ਅਤੇ ਸਫਾਈ ਕਰਮਚਾਰੀਆਂ ਨੂੰ ਸਾਰੀਆਂ ਸੁੱਖ ਸੁਵਿਧਾ ਦੇਣੀਆਂ ਪੈਣਗੀਆਂ। ਔਰ ਸਭ ਤੋਂ ਵੱਡੀ ਗੱਲ ਕਿ ਮੈਂ ਇੱਕ ਨੰਬਰ ਦਿੱਤਾ ਹੈ ਕਿ ਕੋਈ ਵੀ ਪੰਜਾਬ ਸਟੇਟ ਹਿਊਮਨ ਰਾਈਟ 'ਚ ਆਪਣੀ ਕੰਪਲੇਂਟ ਦਰਜ ਕਰਾ ਸਕਦਾ ਹੈ ਇੱਕ WhatsApp ਕਾਲ ਤੇ, 9855475547, 9855475547 ਤੇ। ਇਹਦੇ ਇਲਾਵਾ ਸਾਡੇ ਹਿਊਮਨ ਰਾਈਟ ਕਮਿਸ਼ਨ ਨੇ ਇੱਕ ਐਡਵਾਈਜ਼ਰੀ ਕਮੇਟੀ ਬਣਾਉਣ ਦਾ ਉਪਰਾਲਾ ਕੀਤਾ ਹੈ, ਜਿਹਦੇ ਫਾਰਮ ਭਰੇ ਜਾ ਰਹੇ ਨੇ। ਆਨਲਾਈਨ ਸਾਈਟ ਤੇ ਜਾ ਕੇ ਕੋਈ ਵੀ ਭਰ ਸਕਦਾ ਹੈ। 19 ਤਰੀਕ ਲਾਸਟ ਹੈ ਉਹਦੀ, 19 ਫਰਵਰੀ। ਉਸ ਤੋਂ ਬਾਅਦ ਅਸੀਂ ਡਿਕਲੇਅਰ ਕਰਾਂਗੇ। ਹਰ ਡਿਸਟ੍ਰਿਕਟ ਚੋਂ 15 ਬੰਦੇ ਲੈ ਰਹੇ ਹਾਂ ਅਸੀਂ, ਔਰ ਉਹ ਪੂਰੇ ਡਿਸਟ੍ਰਿਕਟ ਦੇ ਵਿੱਚ ਕੋਈ ਵੀ ਕੰਮ ਹੋਏਗਾ ਹਿਊਮਨ ਰਾਈਟ ਕਮਿਸ਼ਨ ਤੋਂ ਸੰਬੰਧਿਤ, ਇੱਥੋਂ ਦੇ ਪ੍ਰਸ਼ਾਸਨ ਨੂੰ ਉਹ ਕੋਆਰਡੀਨੇਟ ਕਰਨਗੇ, ਚਾਹੇ ਉਹ ਪੁਲਿਸ ਤੋਂ ਹੈ, ਚਾਹੇ ਪ੍ਰਸ਼ਾਸਨ ਤੋਂ ਹੈ। ਮੈਂ ਸਮਝਦਾ ਕਿ ਇਹ ਪਹਿਲਾ ਉਪਰਾਲਾ ਦੇਸ਼ ਦੇ ਵਿੱਚ ਪੰਜਾਬ ਸਟੇਟ ਤੋਂ ਹੋਣ ਜਾ ਰਿਹਾ ਹੈ, ਜਿਹਦਾ ਫਾਇਦਾ ਆਉਣ ਵਾਲੇ ਟਾਈਮ ਵਿੱਚ ਇੱਥੋਂ ਦੀ ਪਬਲਿਕ ਨੂੰ ਮਿਲੇਗਾ।